ਲਵਪ੍ਰੀਤ ਨਾਮ ਦਾ ਇਹ ਮੁੰਡਾ, ਜੋ ਕਿ ਆਪਣੇ ਮਾਪਿਆਂ ਦਾ ਇਕਲੌਤਾ ਪੁੱਤ ਸੀ, ਪੰਜ ਮਹੀਨੇ ਪਹਿਲਾਂ ਬੜੇ ਹੀ ਚਾਵਾਂ ਦੇ ਨਾਲ ਉਸਨੇ ਜਿਸ ਕੁੜੀ ਦੇ ਨਾਲ ਵਿਆਹ ਕਰਵਾਇਆ ਸੀ, ਉਹ ਉਸਨੂੰ ਪਿਆਰ ਵੀ ਕਰਦਾ ਸੀ ਅਤੇ ਉਸ ਦੇ ਨਾਲ ਖੁਸ਼ ਵੀ ਰਹਿੰਦਾ ਸੀ। ਪਰ ਇਸ ਕੁੜੀ ਦਾ ਪਰਿਵਾਰ ਬਾਰ-ਬਾਰ ਉਹਨਾਂ ਦੇ ਘਰ ਆਉਂਦਾ ਅਤੇ ਉਸ ਦੇ ਨਾਲ ਲੜਾਈ ਝਗੜਾ ਕਰਕੇ ਧੀ ਨੂੰ ਵਾਪਸ ਲੈ ਜਾਂਦਾ ਸੀ। ਇਸ ਦੇ ਚਲਦੇ ਹੋਏ ਮਹਿਜ਼ ਪੰਜ ਮਹੀਨੇ ਦੇ ਸਮੇਂ ਦੇ ਵਿੱਚ ਹੀ ਪੰਚਾਇਤਾਂ ਵੀ ਬੈਠੀਆਂ ਅਤੇ ਮੁੰਡੇ ਦੀ ਬੇਇੱਜ਼ਤੀ ਵੀ ਕੀਤੀ ਗਈ। ਇਹ ਸਾਰੇ ਇਲਜ਼ਾਮ ਮੁੰਡੇ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਹੀ ਲਗਾਏ ਜਾ ਰਹੇ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਕੁੜੀ ਘਰ ਛੱਡ ਕੇ ਚਲੀ ਗਈ, ਜਿਸ ਤੋਂ ਬਾਅਦ ਉਹਨਾਂ ਦਾ ਮੁੰਡਾ ਪਰੇਸ਼ਾਨ ਸੀ। ਸਹੁਰੇ ਪਰਿਵਾਰ ਨੇ ਉਹਨਾਂ ਦੇ ਪੁੱਤ ਦੀ ਜਾਨ ਲਈ ਹੈ, ਜਿਸ ਦਾ ਵਿਆਹ ਹਲੇ ਪੰਜ ਮਹੀਨੇ ਪਹਿਲਾਂ ਹੀ ਹੋਇਆ ਸੀ। ਇਹ ਸਾਰੀ ਘਟਨਾ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਲਵਪ੍ਰੀਤ ਦੀ ਜਾਨ ਜਾਣ ਤੋਂ ਬਾਅਦ ਪਰਿਵਾਰਕ ਮੈਂਬਰ ਪੁਲਿਸ ਵਾਲਿਆਂ ਦੇ ਕੋਲ ਪਹੁੰਚੇ ਨੇ। ਆਪਣੇ ਪੁੱਤ ਲਈ ਇਨਸਾਫ ਦੀ ਮੰਗ ਕਰਦਾ ਇਹ ਪਰਿਵਾਰ ਦੱਸ ਰਿਹਾ ਹੈ ਕਿ ਕਿੰਜ ਕੁਝ ਸਮਾਂ ਪਹਿਲਾਂ ਹੀ ਉਹਨਾਂ ਨੇ ਫਿਰੋਜ਼ਪੁਰ ਦੇ ਹੀ ਪਿੰਡ ਦੇ ਵਿੱਚ ਰਹਿਣ ਵਾਲੀ ਇੱਕ ਕੁੜੀ ਦੇ ਨਾਲ ਆਪਣੇ ਮੁੰਡੇ ਦਾ ਵਿਆਹ ਤੈਅ ਕੀਤਾ। ਵਿਆਹ ਚਾਵਾਂ ਦੇ ਨਾਲ ਕੀਤਾ ਗਿਆ ਤੇ ਸਭ ਕੁਝ ਖੁਸ਼ੀ-ਖੁਸ਼ੀ ਚੱਲ ਰਿਹਾ ਸੀ, ਪਰ ਵਿਆਹ ਤੋਂ ਮਹਿਜ਼ ਵੀਹ ਦਿਨਾਂ ਬਾਅਦ ਹੀ ਲੜਾਈ ਝਗੜਾ ਹੋਣਾ ਸ਼ੁਰੂ ਹੁੰਦਾ ਹੈ ਅਤੇ ਪੰਜ ਮਹੀਨਿਆਂ ਦੇ ਵਿੱਚ ਹੀ ਕਈ ਵਾਰ ਇਸ ਮੁੰਡੇ ਦਾ ਸਹੁਰਾ ਪਰਿਵਾਰ ਉਸਦੇ ਘਰ ਆਉਂਦਾ ਹੈ ਅਤੇ ਉਸ ਦੇ ਸਮੇਤ ਮਾਂ ਦੀ ਵੀ ਬੇਇੱਜ਼ਤੀ ਕਰਕੇ ਉੱਥੋਂ ਚਲਾ ਜਾਂਦਾ ਹੈ। ਆਖਿਰਕਾਰ ਇਹ ਪੂਰੀ ਘਟਨਾ ਕੀ ਹੈ ਤੇ ਪੇਸਟਰੀ ਦੀ ਦੁਕਾਨ ਤੇ ਜਿੱਥੇ ਉਹ ਕੰਮ ਕਰਦਾ ਸੀ, ਉੱਥੇ ਗਿਆ ਅਤੇ ਉਸ ਤੋਂ ਬਾਅਦ ਉਹ ਵਾਪਸ ਨਹੀਂ ਮੁੜਿਆ। ਨਹਿਰ ਦੇ ਵਿੱਚੋਂ ਮ੍ਰਿਤਕ ਦੇ ਬਰਾਮਦ ਹੋਣ ਤੋਂ ਬਾਅਦ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਜਾਰੀ ਹੈ। ਪੂਰੀ ਘਟਨਾ ਕਿਵੇਂ ਵਾਪਰੀ, ਸੁਣ ਲੈਂਦੇ ਹਾਂ।
ਹਾਂ, ਕੀ ਨਾਮ ਤੁਹਾਡਾ?
ਬਿੰਦਰ ਸਿੰਘ ਜੀ।
ਇੱਧਰ ਕੀ ਲੱਗਦਾ ਸੀ ਆਪਣਾ?
ਭਾਂਜਾ ਜੀ ਮੇਰਾ।
ਤੇ ਕੀ ਨਾਮ ਸੀ ਇਹਦਾ?
ਲਵਪ੍ਰੀਤ ਸਿੰਘ ਜੀ।
ਤੇ ਕਿੰਨੀ ਕੁ ਉਮਰ?
ਉਮਰ ਸਤਾਈ ਸਾਲ ਸੀ ਜੀ। ਤੋਂ ਤੰਗ ਹੋ ਕੇ ਇਹਨੇ ਕਦਮ ਕੀਤਾ ਸਰ ਜੀ। ਤਲਵੰਡੀ ਭਾਈ ਦਾ ਜੀ।
ਹਾਂ ਹਾਂ।
ਹਾਂਜੀ।
ਤਲਵੰਡੀ ਭਾਈ ਦਾ ਰਹਿਣ ਕੀ ਕਰਦਾ ਸੀ ਮੁੰਡਾ?
ਇਹ ਆਪਣੇ ਦੁਕਾਨ ਦਾ ਕੰਮ ਕਰਦੇ ਸੀ, ਮਾਮੇ ਕੀ ਦੁਕਾਨ ਤੇ ਜੀ, ਬੇਕਰੀ ਵਾਲੇ ਦੇ।
ਬੇਕਰੀ ਵਾਲੇ।
ਹਾਂਜੀ, ਉੱਥੇ ਕੰਮ ਕਰਦੇ ਸੀ ਦੋਵੇਂ ਅਸੀਂ।
ਤੇ ਵਿਆਹ ਕਿੱਥੇ ਸੀ?
ਤੁੰਬੜ ਭੰਨ ਜੀ।
ਕੁੰਬੜ ਬਣ।
ਹਾਂਜੀ।
ਤੇ ਕੀ ਕੀ ਸਹੁਰਾ ਪਰਿਵਾਰ ਕੀ ਕਹਿੰਦਾ ਸੀ? ਕੀ ਕਰ
ਬਾਅਦ ਜੀ ਸਹੁਰਾ ਪਰਿਵਾਰ ਜੀ ਤੰਗ ਬਹੁਤ ਕਰਦਾ ਸੀ ਇਹਨੂੰ।
ਹਾਂ ਹਾਂ।
ਵਿਆਹ ਨੂੰ ਵੀਹ ਦਿਨ ਹੋਏ ਸੀਗੇ ਤੇ ਇਹਦੇ ਮਾਤਾ ਜੀ ਇਹਦੇ ਹੈਗੇ ਆ ਸੱਸ ਇਹਦੀ, ਪਹਿਲਾਂ ਹੀ ਆ ਗਏ ਸੀ, ਲੈ ਗਏ ਰਾਤ ਨੂੰ ਬਾਰਾਂ ਵਜੇ ਕੁੜੀ ਲੈ ਜਾਂਦੇ ਸੀਗੇ। ਦੋ ਦੋ ਹਾਂ, ਦੋ ਤਿੰਨ ਵਜੇ ਚਾਂਸ ਹੋਏ ਸੀ ਇਹਨਾਂ ਦੇ।
ਲੈ ਜਾਂਦੇ। ਕੀ ਰਸਾ ਕੇ ਬਹਿ ਜਾਂਦੇ ਕੀ ਕਰ?
ਹਾਂਜੀ ਹਾਂਜੀ, ਉਹ ਕਹਿੰਦੇ ਸੀ ਕੁ- ਕੁੜੀ ਇਹ ਮੈਂ ਤੋਰਦੀ ਨਹੀਂ ਕੁੜੀ, ਮੈਂ ਤਲਾਕ ਲੈਣਾ ਵਾ।
ਹੂੰ।
ਤੇ ਇਹਨੂੰ ਤੰਗ ਪਰੇਸ਼ਾਨ ਕਰਦੇ?
ਹਾਂਜੀ ਹਾਂਜੀ, ਬਹੁਤ।
ਤੇ ਕਿਵੇਂ ਮਿਲਿਆ?
ਸਾਨੂੰ ਡੈਡ ਮਿਲੀ ਜੀ, ਆਪਣਾ ਠੇਠਰ ਕਲਾਂ ਪਿੰਡ ਆ ਜੀ।
ਕਿਸੇ ਨੇ ਇਤਲਾਹ ਦਿੱਤੀ ਜਾਂ ਕਿਤੇ ਪੜਤਾਲ ਕੀਤੀ ਸੀ?
ਪੜਤਾਲ ਕੀਤੀ ਸੀ ਅਸੀਂ ਜੀ।
ਕਿੱਥੇ ਪਿਆ ਕੀ ਵਾਹਣ 'ਚ ਪਿਆ ਸੀ ਕਹਿੰਦਾ?
ਵਾਂ ਚ ਨਹੀਂ, ਆਪਣੇ ਅੱਗੇ ਨਾ ਵੀਹ ਆ ਜਾਂਦੀ ਜੀ ਕੱਚੀ ਲੀਹ, ਉੱਥੇ ਜਾ ਕੇ ਮਿਲਿਆ ਸਾਨੂੰ ਬਰੋਂ ਤਾਂ।
ਮੁੰਡੇ ਦਾ ਕਿਵੇਂ ਕਿਸ ਤਰ੍ਹਾਂ ਘਰੋਂ ਗਿਆ ਸੀ ਜਾਂ ਵਾਪਸ ਨਹੀਂ ਆਇਆ, ਕੀ ਕਾਰਨ?
ਉਹ ਦੁਕਾਨ ਤੇ ਗਿਆ ਸੀ ਜੀ।
ਹਾਂ, ਵਾਪਸ ਨਹੀਂ ਆਇਆ।
ਦੁਕਾਨ ਤੋਂ ਹਾਂ ਸਿੱਧਾ ਆਪਣਾ ਰਾਤ ਨੂੰ ਜਾ ਵੜਿਆ ਜੀ, ਉਹ ਤੋਂ ਬਾਅਦ ਵਾਪਸ ਨਹੀਂ ਆਇਆ ਜੀ। ਦਸ ਵਜੇ ਸੀ ਅੰਦਾਜ਼ਾ ਉਨੇ ਕੁ ਵਜੇ ਜੀ।
ਹੂੰ। ਤੇ ਦੂਜਾ ਕੀ ਤੁਹਾਨੂੰ ਮਿਲਿਆ ਜਿਹੜਾ ਨਹਿਰ ਤੇ ਸੀ?
ਉਹ ਮੋਟਰਸਾਈਕਲ ਵਿੱਚ ਜੀ ਆਪਣਾ, ਠੀਕ ਹੈ ਜੀ, ਤੇ ਚੱਪਲਾਂ ਬਰਾਮਦ ਹੋਈਆਂ ਜੀ ਮੌਕੇ ਵਾਰਦਾਤ ਤੋਂ।
ਮੌਕੇ ਮੋਟਰਸਾਈਕਲ ਵੀ ਖੜਾ?
ਹਾਂਜੀ, ਮੋਟਰਸਾਈਕਲ ਖੜਾ ਸੀ ਉੱਥੇ ਜੀ।
ਭਾਲ ਕੀਤੀ ਤੇ ਨਹਿਰ ਤੇ ਮਿਲਿਆ?
ਹਾਂਜੀ।
ਤੇ ਕਾਰਵਾਈ ਦੀ ਕੀ ਮੰਗ?
ਬਸ ਸਾਡਾ ਇਹ ਆ ਸੀ ਇਨਸਾਫ ਹੋਣਾ ਚਾਹੀਦਾ ਜੀ। ਦਸਾਂ ਜਿਹੜੇ ਪਰਚੇ ਦਰਜ ਕੀਤੇ ਆ ਜੀ, ਦਹੇ ਦਹੇ ਬੰਦੇ ਮਤਲਬ ਉੱਥੇ ਹੋਣੇ ਚਾਹੀਦੇ ਥਾਣੇ ਵਿੱਚ।
ਮਾਂ ਮਾਂ ਪਿਓ ਦਾ ਇਕੱਲਾ ਹੀ?
ਕੱਲਾ ਪੁੱਤ ਸੀਗਾ ਜੀ।
ਇਕੱਲਾ ਹੀ ਪੁੱਤ ਸੀਗਾ?
ਹਾਂਜੀ ਹਾਂਜੀ।
ਠੀਕ। ਭਾਈ, ਕੀ ਨਾਮ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ, ਮੇਰਾ ਪਿੰਡ ਲੋਪੋ ਹੈ ਜੀ।
ਹਾਂਜੀ ਸੁਖਵਿੰਦਰ, ਇਹ ਜਿਹਦੀ ਡੈਥ ਹੋਈ ਹੈ ਕਿੰਨੀ ਕੁ ਉਮਰ ਸੀ ਤੇ ਕਿਵੇਂ ਹੋਈ, ਕੀ ਕਾਰਨ?
ਇਹ ਸਤਾਈਆਂ ਅਠਾਈਆਂ ਸਾਲਾਂ ਦੀ ਉਮਰ ਸੀਗੀ ਜੀ ਤੇ ਇਹਨਾਂ ਨਾਲ ਜੀ ਇਹਦਾ ਸਹੁਰਾ ਪਰਿਵਾਰ ਇਹਨੂੰ ਬਹੁਤ ਤੰਗ ਪਰੇਸ਼ਾਨ ਕਰਦਾ ਸੀਗਾ ਜੀ।
ਹੂੰ।
ਉਹਨਾਂ ਤੇ ਤੰਗ ਪਰੇਸ਼ਾਨ ਕਰ।
ਤੇ ਕਿੰਨੀ ਦੇਰ ਕਿੱਥੇ ਵਿਆਹਿਆ ਸੀਗਾ?
ਹਾਂਜੀ, ਇਹ ਤੁੰਬੜ ਭੰਨ ਵਿਆਹਿਆ ਹੋਇਆ ਸੀਗਾ ਜੀ।
ਕਿੰਨੀ ਦੇਰ ਪਹਿਲਾਂ ਵਿਆਹ ਹੋਇਆ ਸੀਗਾ?
ਇਹਨੂੰ ਹਜੇ ਪੰਜ ਕੁ ਮਹੀਨੇ ਹੀ ਹੋਏ ਸੀ ਵਿਆਹ ਨੂੰ।
ਅੱਛਾ ਜੀ, ਤੰਗ ਪਰੇਸ਼ਾਨ ਕਰਦੇ ਸੀ?
ਹਾਂਜੀ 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 ਪਹਿਲਾਂ ਹੀ ਟੌਰਚਰ ਕਰਦੇ ਸੀ ਉਹਨੂੰ, ਗਾਲੀ ਗਲੋਚ, ਪ- ਪ- ਪੰਚਾਇਤੀ ਰਾਹੀਂ ਦੋ ਤਿੰਨ ਵਾਰੀ ਲਿਆਇਆ ਗਿਆ ਇਹਨੂੰ ਪਹਿਲਾਂ ਵੀ।
ਕੀ ਕਹਿੰਦੇ ਸੀਗੇ, ਕੀ ਟੌਰਚਰ? ਹਾਂ, ਕੁੜੀ ਨੂੰ?
ਹਾਂਜੀ, ਪੰਚਾਇਤ ਰਾਹੀਂ ਦੋ ਤਿੰਨ ਵਾਰੀ ਲਿਆਇਆ ਗਿਆ, ਉਹ ਰਹਿੰਦੇ ਰਹਿਣ ਨਹੀਂ ਦਿੰਦੇ ਸੀ ਇੱਥੇ ਜੀ।
ਕੁੜੀ ਰਹਿੰਦੇ ਨਹੀਂ ਸੀ ਇੱਥੇ?
ਨਹੀਂ ਨਹੀਂ ਰਹਿੰਦੀ ਨਹੀਂ ਸੀ।
ਅੱਛਾ ਜੀ, ਕੀ ਕਿਹਨੂੰ ਕੁੱਟਮਾਰ ਵੀ ਕਰਦੇ ਸੀਗੇ?
ਹਾਂਜੀ, ਨਹੀਂ, ਕੁੱਟਮਾਰ ਤਾਂ ਨਹੀਂ, ਊਂ ਵੈਸੇ ਗਾਲੀ ਗਲੋਚ ਉਹਨੂੰ ਪ- ਪਰੇਸ਼ਾਨ ਹੀ ਕਰਦੇ ਸੀਗੇ। ਉਹ ਕੁੜੀ ਦਾ ਕਰਦਾ ਬਹੁਤ ਸੀ, ਉਹਨੂੰ ਰੱਖ ਕੇ ਵੀ ਖੁਸ਼ ਸੀ, ਪਰ ਉਹ ਰਹਿਣ ਹੀ ਨਹੀਂ ਦਿੰਦੇ ਸੀਗੇ ਜੀ, ਇੱਥੇ ਨਹੀਂ ਰਿਹਾ।
ਕਿੱਥੇ ਡੁੱਬਿਆ?
ਇਹ ਜੀ ਘੱਲ ਕਲਾਂ ਵਾਲੀ ਨਹਿਰ ਆ ਜੀ।
ਕੀ ਕਰਦਾ, ਕੀ ਇਹ ਕੰਮ ਕੀ ਕਰਦਾ?
ਇਹ ਵਿਕਰੀ ਵਾਲੀ ਦੁਕਾਨ ਤੇ ਹੀ ਪੇਸਟ ਆਈਸਕ੍ਰੀਮ ਪੇਸਟਰੀਆਂ ਵਾਲੀ ਦੁਕਾਨ ਤੇ ਲੱਗਿਆ ਸੀ ਜੀ, ਮਾਮੇ ਦੀ ਦੁਕਾਨ ਤੇ।
ਬੇਕਰੀ? ਬੇਕਰੀ ਦੁਕਾਨ ਕੰਮ ਤੇ ਗਿਆ ਘਰੋਂ?
ਹਾਂਜੀ, ਘਰੇ ਕੰਮ ਤੋਂ ਗਿਆ ਜੀ ਇਹ, ਤੇ ਉਦੋਂ ਬਾਅਦ ਚ ਸਾਢੇ ਕੁ ਨੌ ਵਜੇ ਉੱਥੇ ਜਦੋਂ ਕੰਮ ਤੋਂ ਨਿਕਲਿਆ, ਘਰ ਵਾਪਸ ਨਹੀਂ ਆਇਆ।
ਹਾਂ। ਵਾਪਸ ਨਹੀਂ ਆਇਆ?
ਨਹੀਂ ਆਇਆ।
ਭਾਲ ਕੀਤੀ ਤੇ ਕਿੱਥੇ ਮਿਲਿਆ?
ਭਾਲ ਕੀਤੀ ਜੀ ਉਹਦੇ ਅਸੀਂ ਰਾਤ ਸਾਰੇ ਭਾਲਦੇ ਰਹੇ, ਕਿਤੇ ਨਹੀਂ ਮਿਲਿਆ। ਦੂਜੇ ਦਿਨ ਜਾ ਕੇ ਸਾਨੂੰ ਭਾਲ ਕੀਤੀ ਤੇ ਇਹਦਾ ਮੋਟਰਸਾਈਕਲ ਤੇ ਚੱਪਲਾਂ ਸਾਨੂੰ ਨਹਿਰ ਚੋਂ ਮਿਲਿਆ।
ਹੂੰ। ਨਹਿਰ ਤੋਂ ਮਿਲ ਗਿਆ।
ਹਾਂਜੀ।
ਠੀਕ ਹੈ। ਹੁਣ ਸਹੁਰਾ ਪਰਿਵਾਰ ਤੇ ਜਿਹੜੀ ਕਾਰਵਾਈ ਕੀ ਮੰਗ ਹੈ?
ਮੰਗ ਇਹ ਹੈ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਉਹਨਾਂ ਨੂੰ ਸਾਰਿਆਂ ਨੂੰ ਅਰੈਸਟ ਕੀਤਾ ਜਾਵੇ ਜੀ। ਬਸ।
ਸਹੁਰੇ ਪਰਿਵਾਰ?
ਹਾਂਜੀ, ਸਹੁਰੇ ਪਰਿਵਾਰ ਨੂੰ।
ਹਾਂਜੀ ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਂ ਤੇਜਿੰਦਰ ਕੁਮਾਰ ਜੀ।
ਤਜਿੰਦਰ, ਕੀ ਲੱਗਦਾ ਸੀਗਾ?
ਮੇਰਾ ਭਰਾ ਹੈ ਜੀ, ਭੂਆ ਦਾ ਮੁੰਡਾ ਜੀ।
ਭੂਆ ਦਾ ਮੁੰਡਾ।
ਹਾਂਜੀ।
ਤੇ ਕੀ ਕਿੰਨੀਆਂ ਭੈਣਾਂ ਦਾ ਭਰਾ ਸੀ?
ਇਹ ਦੋ ਭੈਣਾਂ ਦਾ ਭਰਾ ਜੀ, ਇਕੱਲਾ ਇਕੱਲਾ ਜੀ।
ਕੱਲਾ ਕੱਲਾ ਸੀਗਾ?
ਹਾਂਜੀ।
ਤੇ ਕੀ ਹੋਇਆ ਜਿਹੜੀ ਇਹਨੂੰ ਇੰਨੀ ਨੌਬਤ ਆ ਗਈ?
ਨੌਬਤ ਇਹਨੇ ਸਹੁਰਿਆਂ ਨੂੰ ਬਹੁਤ ਪਰੇਸ਼ਾਨ ਕੀਤਾ ਜਾ ਰਿਹਾ ਸੀ, ਪਰ ਇਹਨੇ ਬੰਦੇ ਨੇ ਸਾਨੂੰ ਦਿਲ 'ਚ ਰੱਖੀ, ਪਰ ਸਾਨੂੰ ਦੱਸਿਆ ਨਹੀਂ। ਅਸੀਂ ਇਹਦੇ ਨਾਲ ਇੱਕ ਦੋ ਵਾਰੀ ਖੜੇ ਆ ਜੀ ਨਾਲ ਜ਼ਰੂਰ, ਪਰ ਇਸ ਬੰਦੇ ਨੇ ਸਾਨੂੰ ਇੰਨਾ ਨਹੀਂ ਪਤਾ ਜੀ। ਇਹਨੂੰ ਰਾਤ ਨੂੰ ਅੱਧੀ ਰਾਤ ਨੂੰ ਆਣ ਕੇ ਆਦੀ ਕੁੜੀ ਨੂੰ ਲੈ ਜਾਂਦੇ ਸੀ, ਭੂਆ ਨੂੰ ਵੀ ਕੁੱਟ ਕੇ ਮਾਰ ਕੇ ਗਏ ਜੀ। ਪੰਜ ਸੱਤ ਜਾਣੇ ਬੰਦੇ ਆਏ ਸੀ ਤੇ ਕੁੱਟ ਮਾਰ ਕੇ ਆਦੀ ਧੀ ਨੂੰ ਲੈ ਗਏ। ਇਹਨਾਂ ਨੇ ਕੋਸ਼ਿਸ਼ ਕੀਤੀ ਜੀ ਕਿ ਨਹੀਂ, ਅਸੀਂ ਆਦੀ ਧੀ ਇੱਕ ਵੀ ਤੁਸੀਂ ਵਿਆਹਤੀ ਆ, ਅਸੀਂ ਆਦੇ ਘਰੇ ਰੱਖਾਂਗੇ, ਸਾਡੀ ਨੂੰਹ ਇਸ ਘਰ ਦੀ, ਤੁਸੀਂ ਇਸ ਚੀਜ਼ ਦਾ ਖੇਡ ਬਣਾ ਲਈ ਆ ਕਿ ਕਿਤੇ ਲੈ ਗਏ, ਕਿਤੇ ਛੱਡ ਛੱਡ ਗਈ। ਪਰ ਅਸੀਂ ਇਹਨਾਂ ਨੂੰ ਬਹੁਤ ਕੋਸ਼ਿਸ਼ ਕੀਤੀ ਫੜਨ ਦੀ, ਪਰ ਇਸ ਬੰਦਿਆਂ ਨੇ ਜੀ ਮੇਰੀ ਭੂਆ ਨੂੰ ਬਹੁਤ ਹੀ ਘਰੇ ਆਣ ਕੇ ਕੁੱਟਮਾਰ ਕੀਤੀ। ਠੀਕ ਹੈ ਜੀ। ਇਸ ਗੱਲ ਤੋਂ ਮੁੰਡਾ ਪਰੇਸ਼ਾਨ ਹੋ ਕੇ ਇਸ ਚੀਜ਼ ਦਾ ਸਦਮਾ ਨਹੀਂ ਸਹਿ ਸਕਿਆ ਜੀ ਕਿ ਮੇਰੀ ਮਾਂ ਨੂੰ ਘਰੇ ਆਣ ਕੇ ਕੁੱਟ ਗਏ ਜੀ ਤੇ ਮੇਰੀ ਜਨਾਨੀ ਵੀ ਚਲੀ ਗਈ, ਮੈਂ ਦੂਹਰੀ ਵਾਰ ਵਿਆਹ ਕਰਾਇਆ, ਇਹ ਵੀ ਨਹੀਂ ਘਰ ਮੇਰਾ ਵਸਿਆ ਜੀ। ਮੁੰਡਾ ਜੀ ਮਾਮੇ ਦੀ ਦੁਕਾਨ ਤੇ, ਆਈਸਕ੍ਰੀਮ ਵਾਲੀ ਦੁਕਾਨ ਤੇ ਲੱਗਾ ਜੀ।
ਬੇਕਰੀ ਤੇ ਕੰਮ?
ਹਾਂਜੀ।
ਤੇ ਘਰੋਂ ਗਿਆ ਤੇ ਘਰੋਂ ਗਿਆ
ਘਰੋਂ ਗਿਆ ਜੀ ਰਾਤ ਨੂੰ ਸਾਢੇ ਨੌ ਵਜੇ, ਦੱਸ ਕੇ ਨਹੀਂ ਗਿਆ ਜੀ ਕੁਛ ਵੀ, ਜਾਣੀ ਕਿ ਦਿਲ ਤੇ ਸਦਮਾ ਲੈ ਕੇ ਜੀ।
ਘਰੋਂ ਗਿਆ ਤੇ ਤੁਹਾਨੂੰ ਉੱਥੋਂ ਕੀ ਮਿਲਿਆ?
ਉੱਥੋਂ ਸਾਨੂੰ ਜੀ ਇਹਦਾ ਮੋਟਰਸਾਈਕਲ ਬਰਾਮਦ ਹੋਇਆ ਜੀ, ਜਿਹਨੇ ਸਾਰਿਆਂ ਦੇ ਨਾਂ ਲਿਖੇ ਜੀ, ਸਹੁਰੇ ਪਰੇਸ਼ਾਨ ਹੋ ਜੀ ਨੇ, ਉਹਨਾਂ ਦੇ ਸਾਰੇ ਨਾਂ ਲਿਖੇ ਹੋਏ ਜੀ। ਉਹ ਪਰਚੀ ਮਿਲੀ ਹੈ ਜੀ ਸਾਨੂੰ ਬਕਾਇਦਾ।
ਹੂੰ ਪਰਚੀ ਮਿਲੀ ਤੇ ਚੱਪਲਾਂ ਪਈਆਂ ਸੀ?
ਜੀ, ਚਪਲਾਂ ਪਈਆਂ ਜੀ।
ਮੌਕੇ
ਚਾਰ ਦਿਨਾਂ ਬਾਅਦ ਹੀ ਬਰਾਮਦ ਹੋਈ ਨਹਿਰਾਂ 'ਚ ਜੀ।
ਹੋਰ ਕੀ ਕਾਰਵਾਈ ਦੀ ਇਹਨਾਂ ਤੇ ਸਖਤ ਕਾਰਵਾਈ ਦੀ
ਸਾਡੇ ਵੱਲੋਂ ਪੂਰੀ ਇਹੀ ਮੰਗ ਹੈ ਜੀ ਕਿ ਇਹਨਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ।
ਪਰਿਵਾਰ ਪਰਿਵਾਰ
ਅਸੀਂ ਹਾਂਜੀ ਬਹੁਤ ਪਰਿਵਾਰ ਬਹੁਤ ਪਰੇਸ਼ਾਨ ਹੈ, ਸਾਡਾ ਕੱਲਾ ਕਰਾ ਪੁੱਤ ਸੀ, ਅਸੀਂ ਇਸ ਵੱਲੋਂ ਬਹੁਤ ਦੁਖੀ ਹਾਂ ਜੀ। ਸਾਨੂੰ ਇਨਸਾਫ ਮਿਲਣਾ ਚਾਹੀਦਾ ਸਰਕਾਰ ਵੱਲੋਂ।
ਠੀਕ।
ਸਾਡੇ ਕੋਲੇ ਪੱਚੀ ਤਰੀਕ ਨੂੰ ਇੱਕ ਇਨਫੋਰਮੇਸ਼ਨ ਆਈ ਸੀਗੀ ਵੀ ਨਹਿਰ ਦੀ ਪਰੜੀ ਤੇ ਇੱਕ ਮੋਟਰਸਾਈਕਲ ਵਗੈਰਾ ਖੜਾ ਹੈ, ਜਿਹਦਾ ਵੀ ਸ਼ੱਕ ਆ ਵੀ ਇਹਨੇ ਕਹਿੰਦੇ, ਤੇ ਉਸ ਦੇ ਅਸੀਂ ਉਹਦੀ ਰਾਪਟ ਲਿਖ ਕੇ ਆਪਦੀ ਤੇ ਅਸੀਂ ਆਪਦੀ ਉਹਨਾਂ ਨੂੰ ਕਿਹਾ ਸੀ ਵੀ ਜਦ ਤੱਕ ਇਹ ਡੈੱਡ ਬੋਡੀ ਨਹੀਂ ਸਾਨੂੰ ਕੋਈ ਮਿਲਦੀ, ਹੋ ਸਕਦਾ ਵੀ ਕਈ ਵਾਰੀ ਹੁੰਦਾ ਬੰਦਾ ਮੋਟਰਸਾਈਕਲ ਠਲਤਾ, ਬੰਦਾ ਆਸੇ-ਪਾਸੇ ਹੋ ਜੇ, ਤੇ ਅਸੀਂ ਪਰਚਾ ਦਰਜ ਨਹੀਂ ਕਰ ਸਕਦੇ ਸੀ ਮੌਕੇ ਤੇ। ਉਹਦੀ ਡੈੱਡ ਬੋਡੀ ਸਾਨੂੰ ਕੱਲ੍ਹ ਬਰਾਮਦ ਹੋਈ ਹੈ ਸ਼ਾਮ ਨੂੰ ਕੋਈ ਸਵਾ ਕੁ ਪੰਜ ਵਜੇ ਦੇ ਕਰੀਬ, ਤੇ ਅਸੀਂ ਉਹ ਅੱਗੇ ਪਰਚਾ ਦਰਜ ਕਰ ਚੁੱਕੇ ਹਾਂ ਤੇ ਬਾਕੀ ਅਗਲੀ ਜਿਹੜੀ ਇਨਵੈਸਟੀਗੇਸ਼ਨ ਉਹ ਜਾਰੀ ਹੈ।
ਕੀ ਕੁਛ ਉੱਥੇ ਕੀ?
ਉਹਦਾ ਮੋਟਰਸਾਈਕਲ ਵਗੈਰਾ ਹੈ। ਹਾਂਜੀ, ਉਹਨਾਂ ਦਾ ਕੋਈ ਆਪਦਾ ਘਰੇਲੂ ਡਿਸਪਿਊਟ ਸੀਗਾ ਆਪਦੇ ਸਹੁਰਿਆਂ ਦੇ ਨਾਲ, ਤੇ ਬਾਕੀ ਇਨਵੈਸਟੀਗੇਸ਼ਨ ਜੋ ਸਾਹਮਣੇ ਆਏਗਾ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ।
ਹਾਂ ਹਾਂ।